ਕੀ ਮੈਪ ਬਣਾਉਣਾ ਜ਼ਰੂਰੀ ਹੈ ਘਰ ਬਣਾਉਣ ਲਈ ਜੀ?
ਬਹੁਤ ਜ਼ਰੂਰੀ ਹੈ ਜੀ। ਛੋਟੇ ਤੋਂ ਛੋਟੇ ਪਲਾਟ ਦੇ ਵਿੱਚ ਵੀ ਆਪਾਂ ਵਧੀਆ ਖੁੱਲ੍ਹਾ ਡੁੱਲਾ ਮਕਾਨ ਬਣਾ ਸਕਦੇ ਹਾਂ ਜੇ ਮੈਪ ਅਕੋਰਡਿੰਗ।
ਹੈਲੋ, YouTube ਤੇ ਕਰ। ਠੀਕ ਠੀਕ।
ਉਹ ਇੱਟਾਂ ਦੀ ਬੱਚਤ, ਬਜਰੀ ਦੀ ਬੱਚਤ।
ਇੱਟਾਂ ਦੀ ਬੱਚਤ। ਠੀਕ। ਡਿਜ਼ਾਈਨ ਸਿਰਫ ਵੱਡੀਆਂ ਕੋਠੀਆਂ ਲਈ ਹੀ ਜ਼ਰੂਰੀ ਹੈ?
ਵੀ ਇਹ ਨਹੀਂ ਹੁੰਦਾ ਵੀ ਉਹਨਾਂ ਕੋਲ ਜ਼ਿਆਦਾ ਪੈਸਾ ਪਤਾ ਨਹੀਂ ਵੀ ਤਾਂ ਉਹ ਮੈਪ 'ਤੇ ਉਹੀ ਲਾ ਸਕਦੇ ਆ।
ਠੀਕ ਹੈ ਬਾਈ ਜੀ, ਇਹ ਵਾਸਤੂ ਸ਼ਾਸਤਰ ਕੀ ਚੀਜ਼ ਹੈ ਜੀ?
ਕੋਠੀ ਗਰਮ ਹੋਣੀ ਹੈ, ਗਰਮ ਏਸੀਆਂ ਨੇ ਕੰਮ ਨਹੀਂ ਕਰਨਾ।
ਗਰਮ ਹੋਣੀ ਹੈ, ਕੰਮ ਨਹੀਂ ਕਰ। ਜੋ ਕਿ ਤੁਹਾਨੂੰ ਪਤਾ ਹੀ ਹੈ ਦੋਸਤੋ, ਹਰ ਰੋਜ਼ ਆਪਾਂ ਚੈਨਲ ਤੇ ਤੁਹਾਡੇ ਲਈ ਨਵੀਆਂ ਨਵੀਆਂ ਕੋਠੀਆਂ ਦੇ ਵੀਡੀਓ ਲੈ ਕੇ ਆਉਣੇ ਆ। ਸੋ ਅੱਜ ਆਪਣੇ ਨਾਲ ਇੱਕ ਆਰਕੀਟੈਕਟ ਨੇ ਬਾਈ ਜੀ, ਸੋ ਉਹਨਾਂ ਤੋਂ ਆਪਾਂ ਥੋੜਾ ਬਹੁਤ ਜਾਣਾਂਗੇ ਕਿ ਆਪਾਂ ਨੂੰ ਘਰ ਬਣਾਉਣ ਵੇਲੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਤਾਂ ਕਿ ਆਪਣਾ ਕੋਈ ਫਾਇਦਾ ਹੋ ਸਕੇ ਦੋਸਤੋ। ਸੋ ਆਜੋ ਮਿਲਾਉਣੇ ਆ ਬਾਈ ਨਾਲ ਤੇ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ?
ਬਾਈ ਜੀ, ਆਪਣਾ ਨਾਮ ਤੇ ਆਪਣੀ ਫਰਮ ਦਾ ਨਾਮ ਜ਼ਰੂਰ ਦੱਸੋ ਜੀ।
GS architect and builders ਤੇ ਨੀਅਰ ਕਪੂਰ ਵੈਦ ਜਾਂ ਆਪਾਂ ਨੀਅਰ ਤ੍ਰਿਵੇਣੀ ਮੰਦਰ ਕਹਦੇ, ਠੀਕ ਹੈ ਜੀ, ਪਾਰਕ ਰੋਡ ਮਾਨਸਾ ਦਾ।
ਹਾਂਜੀ, ਨੀਅਰ ਤ੍ਰਿਵੇਣੀ ਮੰਦਰ ਮਾਨਸਾ ਜੀ। ਠੀਕ ਹੈ ਜੀ, ਠੀਕ ਆ। ਤੇ ਬਾਈ ਜੀ, ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਜੀ ਕੰਮ ਕਰਦੇ ਹੋਏ ਜੀ ਇਹ?
ਅਤੇ ਕੰਮ ਆਪਾਂ ਨੂੰ ਹੋ ਗਏ 25 ਸਾਲ ਜੀ, 2004 ਤੋਂ ਲੱਗੇ।
ਮਤਲਬ ਸਟਾਰਟਿੰਗ ਤੁਸੀਂ ਕੀਤੀ ਸੀ ਜਾਂ ਆਪਣੇ ਫਾਦਰ, ਗ੍ਰੈਂਡਫਾਦਰ?
ਨਹੀਂ ਨਹੀਂ, ਸਟਾਰਟਿੰਗ ਮੈਂ ਹੀ ਕੀਤੀ ਸੀ।
ਤੁਸੀਂ ਕੀਤੀ ਸੀ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਪਹਿਲਾਂ ਕਿਸੇ ਤੋਂ ਮਤਲਬ ਸਿੱਖਿਆ ਲਈ ਹੈ ਜਾਂ?
ਪਹਿਲਾਂ ਆਪਾਂ ਮਤਲਬ ਕਿ ਆਫਿਸ ਦੇ ਵਿੱਚ ਵਰਕ ਕੀਤਾ, ਟ੍ਰੇਨਿੰਗ ਮਤਲਬ ਤਜਰਬਾ ਉੱਥੋਂ, ਠੀਕ ਹੈ ਨਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਆਪਣਾ ਆਫਿਸ ਕੀਤਾ।
ਬਾਈ ਜੀ, ਜੇਕਰ ਆਪਾਂ ਗੱਲ ਕਰੀਏ ਮਕਾਨਾਂ ਦਾ, ਜੋ ਕਿ ਅੱਜ ਕੱਲ੍ਹ ਟ੍ਰੈਂਡ ਚੱਲਿਆ ਹੋਇਆ ਹੈ, ਬਹੁਤ ਜ਼ਿਆਦਾ ਡਿਜ਼ਾਈਨ ਬਣੇ ਹੋਏ ਨੇਗੇ ਕੋਠੀਆਂ ਦੇ, ਜੋ ਕਿ ਹਰ ਇੱਕ ਬੰਦਾ ਚਾਹੁੰਦਾ ਕਿ ਆਪਣਾ ਮਕਾਨ ਬਣੇ ਤੇ ਬਹੁਤ ਵਧੀਆ ਮਕਾਨ ਬਣੇ, ਵੀ ਤਾਂ ਕਿ ਆਪਾਂ ਨੂੰ ਕੱਲ੍ਹ ਨੂੰ ਕੋਈ ਤਕਲੀਫ ਨਾ ਆਵੇ, ਦਿੱਕਤ ਸਾਹਮਣਾ ਕਰਨਾ ਨਾ ਪਏ।
ਹਾਂਜੀ ਹਾਂਜੀ। ਹੂੰ ਹੂੰ।
ਸੋ ਸਾਨੂੰ ਇਹ ਗੱਲ ਜ਼ਰੂਰ ਦੱਸੋ ਕਿ ਮੈਪ ਬਣਾਉਣਾ ਜ਼ਰੂਰੀ ਹੈ ਘਰ ਬਣਾਉਣ ਲਈ?
ਠੀਕ ਹੈ। ਬਹੁਤ ਜ਼ਰੂਰੀ ਹੈ ਜੀ, ਪਤਾ ਬਹੁਤ ਜ਼ਰੂਰੀ ਹੈ।
ਮਤਲਬ
ਮੈਪ ਦੇ ਨਾਲ ਬੰਦੇ ਦੀਆਂ ਬਹੁਤ ਬੱਚਤਾਂ ਹੁੰਦੀਆਂ।
ਬਚਤਾਂ।
ਮੈਪ ਨਾਲ ਇੱਕ ਤਾਂ ਜੀ ਦੇਖੋ, ਜੇ ਸਾਰੀ ਜਗ੍ਹਾ, ਜੋ ਵੀ ਜਗ੍ਹਾ ਹੁਣ ਜਿਵੇਂ ਆਪਣੇ ਦਿਖਾਈ ਹੈ ਤੁਸੀਂ, ਥੋੜ੍ਹੀ ਥੋੜ੍ਹੀ ਜਗ੍ਹਾ ਵੀ ਕੰਪਲੀਟ ਕੰਮ ਦੇ ਵਿੱਚ ਆਊਗੀ, ਆਪਣੇ ਯੂਜੇਬਲ ਬਣ ਜੂਗੀ।
ਹਾਂਜੀ, ਠੀਕ ਹੈ ਜੀ, ਹੋ ਠੀਕ ਹੈ ਜੀ, ਠੀਕ ਹੈ ਸਰ,
ਜਿੰਨੀ ਵੀ ਜਗ੍ਹਾ, ਛੋਟੇ ਤੋਂ ਛੋਟੇ ਪਲਾਟ ਦੇ ਵਿੱਚ ਵੀ ਆਪਾਂ ਵਧੀਆ ਖੁੱਲ੍ਹਾ ਡੁੱਲਾ ਮਕਾਨ ਬਣਾ ਸਕਦੇ ਹਾਂ ਜੇ ਮੈਪ ਅਕੋਰਡਿੰਗ, ਠੀਕ ਹੈ।
ਠੀਕ ਠੀਕ ਹੈ ਜੀ, ਠੀਕ ਹੈ।
ਅਤੇ ਦੂਸਰੀ ਗੱਲ, ਮੈਪ ਦੇ ਨਾਲ ਮੰਨ ਲਓ ਇੱਟਾਂ ਦੀ ਬੱਚਤ, ਬਜਰੀ ਦੀ ਬੱਚਤ, ਠੀਕ ਹੈ, ਸਟੀਲ ਦੀ ਬੱਚਤ, ਸਰੀਏ ਦੀ ਕਹਿੰਦੇ ਆਪਾਂ ਜਦੋਂ ਮਤਲਬ ਹਾਂ, ਇਹ ਚੀਜ਼ਾਂ ਦੀ ਵੀ ਬੱਚਤ ਹੁੰਦੀ ਹੈ।
ਇੱਟਾਂ ਦੀ ਬਚਤ। ਠੀਕ ਹੈ ਜੀ, ਹੁੰਦੀ ਹੈ ਮਤਲਬ। ਠੀਕ ਹੈ ਜੀ,
ਬਾਕੀ ਏਰੀਆ ਆਪਦੇ ਮੁਤਾਬਕ ਕਸਟਮਰ ਕਰਵਾ ਸਕਦਾ ਮੈਪ ਦੇ ਅਕੋਰਡਿੰਗ।
ਠੀਕ ਹੈ ਜੀ, ਠੀਕ। ਅੱਗੇ ਜੀ ਆਪਾਂ ਗੱਲ ਕਰੀਏ, ਮਤਲਬ ਕੀ ਇਹ ਡਿਜ਼ਾਈਨ ਸਿਰਫ ਵੱਡੀਆਂ ਕੋਠੀਆਂ ਲਈ ਹੀ ਜ਼ਰੂਰੀ ਹੈ ਜਾਂ ਛੋਟੇ, ਜੇਕਰ ਆਪਾਂ ਛੋਟੇ ਮਕਾਨ ਬਣਾਉਣਾ ਜੋ ਆਪਣੇ ਮੀਡੀਅਮ ਵਰਗ ਦੇ ਬਾਈ ਹੁੰਦੇ ਨੇ, ਭਰਾ ਹੁੰਦੇ ਨੇ, ਉਹਨਾਂ ਲਈ ਵੀ ਜ਼ਰੂਰੀ ਹੈ ਜੀ?
ਨਹੀਂ, ਛੋਟੇ ਛੋਟੇ ਤੋਂ ਛੋਟੇ ਵਾਸਤੇ ਵੀ ਜ਼ਰੂਰੀ ਹੈ ਜੀ ਮੈਪ। ਇਕੱਲੀਆਂ ਵੱਡੀਆਂ ਬਿਲਡਿੰਗਾਂ ਵਾਸਤੇ ਨਹੀਂ, ਵੀ ਇਹ ਨਹੀਂ ਹੁੰਦਾ ਵੀ ਉਹਨਾਂ ਕੋਲ ਜ਼ਿਆਦਾ ਪੈਸਾ ਪਤਾ ਨਹੀਂ ਵੀ ਤਾਂ ਉਹ ਮੈਪ 'ਤੇ ਉਹੀ ਲਾ ਸਕਦੇ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਛੋਟਿਆਂ ਵਾਸਤੇ, ਛੋਟੀਆਂ ਕੋਠੀਆਂ ਵਾਸਤੇ ਜਾਂ ਛੋਟੇ ਮਕਾਨ, ਜੇ ਕੋਈ ਆਪਾਂ ਚਲੋ ਦੋ ਕਮਰਿਆਂ ਵਾਲਾ ਮਕਾਨ ਵੀ ਬਣਾਉਣਾ ਹੈ, ਉਹਦੇ ਵਿੱਚ ਵੀ ਜੇ ਆਪਾਂ ਮੈਪ ਯੂਜ ਕਰ ਲਾਂਗੇ ਨਾ, ਮੈਪ ਨਾਲ ਉਹਦੇ 'ਚ ਇੱਕ ਤਾਂ ਸਹੂਲਤਾਂ ਸਾਰੀਆਂ ਮਿਲ ਜਾਣਗੀਆਂ।
ਹਾਂਜੀ ਹਾਂਜੀ, ਉਹਦੇ ਠੀਕ ਹੈ ਜੀ, ਠੀਕ ਹੈ, ਠੀਕ ਹੈ।
ਮੰਨ ਲਓ ਕਿਹੜੀ ਦੀਵਾਰ 'ਤੇ AC ਲਾਉਣਾ, ਕਿਹੜੀ ਦੀਵਾਰ 'ਤੇ ਟਿਊਬ ਲਵਾਉਣੀ ਹੈ, ਕਿਹੜੇ ਕਿੱਥੇ ਪੱਖਾ ਸਹੀ ਆਊਗਾ, ਠੀਕ ਹੈ, ਕਿੱਥੇ ਡਾਊਨ ਸੀਲਿੰਗ ਸਹੀ ਰਹਿਣੀ ਹੈ।
ਹਾਂਜੀ, ਮਤਲਬ ਵਿੱਚ ਲੋਕਾਂ ਦੇ ਮਨ 'ਚ ਡਰ ਹੈ ਕਿ ਜੇਕਰ ਆਪਾਂ ਨਕਸ਼ਾ ਬਣਵਾਉਣਾ ਤਾਂ 50, 60, 70 ਹਜ਼ਾਰ ਰੁਪਇਆ ਆਪਣਾ ਫਾਲਤੂ ਖਰਾਬ ਹੋ ਜਾਣਾ। ਕੀ ਇਹ ਸਿਰਫ ਡਰ ਹੀ ਹੈ ਜੀ ਛੋਟੇ ਪਰਿਵਾਰ ਲਈ, ਛੋਟੇ ਮਕਾਨ ਲਈ?
ਹਾਂ, ਇਹ ਉਹਨਾਂ ਨੂੰ ਡਰ, ਇਹ ਲੋਕਾਂ ਨੂੰ ਪਤਾ ਕੀ ਹੈ, ਉਹਨਾਂ ਲੋਕਾਂ ਨੇ ਦੂਸਰੇ ਜਿਹੜਾ ਕੋਈ ਵੀ ਲਾ ਲਓ, ਨਹੀਂ ਉਹ ਕਰਦਾ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਫੋਲੋ ਕਰਦਾ, ਉਹ ਬੰਦਾ ਡਰ ਬਿਠਾ ਦਿੰਦਾ ਵੀ ਯਾਰ ਤੁਸੀਂ 20,000, 25,000 ਜਾਂ 50,000 ਮੈਪ 'ਤੇ ਲਾਓਗੇ, ਓਨੇ ਦੀ ਤੁਹਾਡੀ ਇੱਟ ਆ ਜਾਊ, ਤਾਂ 4000 2000 ਇੱਟ ਆ ਜਾਊਗੀ।
ਹਾਂਜੀ। ਹਾਂਜੀ ਬਾਈ। ਠੀਕ ਹੈ ਜੀ। ਹਾਂ, ਹੈਗੀ ਹੈਗੀ ਇੱਟ ਆ ਜੂਗੀ
ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਉਹਦੇ ਵਿੱਚ ਉਹਦਾ ਵੀ ਮਕਸਦ ਕੀ ਹੈ ਮੈਪ ਦਾ, ਉਹਦੇ 'ਚ ਬੱਚਤ ਕਿੰਨੀ ਹੈ।
ਜੀ। ਹਾਂਜੀ।
ਉਹਦੇ 'ਚ ਉਹ ਆਪਣੀ ਕੋਸਟ ਜਿਹੜੀ ਇੱਟ ਲੱਗਣੀ ਹੈ, ਇੱਟ ਹੀ ਲੱਗਣੀ ਹੈ।
ਹਾਂਜੀ।
ਮੰਨ ਲਓ ਇੱਟ ਤੁਸੀਂ 40,000 ਲਗਾ ਰਹੇ ਹੋ, ਠੀਕ ਹੈ, ਉੱਥੇ ਅਸੀਂ ਉਹ ਇੱਟ ਤੁਹਾਡੀ 35,000, 32,000, 30,000 ਇੱਥੇ ਵੀ ਕਰ ਸਕਦੇ।
ਠੀਕ ਹੈ ਜੀ। ਇੱਥੇ ਵੀ ਕਰ ਸਕਦੇ ਹੋ, ਮਤਲਬ ਤੁਸੀਂ ਬਚਤ ਕਰਕੇ ਹੀ ਦਿਓਗੇ।
10,000 ਇੱਟ ਦਾ ਫਰਕ ਪੈ ਗਿਆ ਤਾਂ ਮੈਪ ਦਾ ਤਾਂ ਖਰਚਾ ਵਿੱਚੋਂ ਹੀ ਨਿਕਲ ਗਿਆ।
ਠੀਕ ਹੈ ਜੀ, ਠੀਕ ਹੈ ਜੀ। ਗੱਲ ਕੀ ਇੱਕ ਆਰਕੀਟੈਕਟ ਦੀ ਕਿੱਥੋਂ ਤੱਕ ਦੀ ਜ਼ਿੰਮੇਵਾਰੀ ਹੁੰਦੀ ਹੈ ਜੀ ਆਪਣੀ ਮਕਾਨ ਬਣਾਉਣ ਤੱਕ?
ਉਹ ਆਰਕੀਟੈਕਟ ਦੀ ਪਤਾ ਕੀ ਹੈ, ਮਾਲਕ 'ਤੇ ਨਿਰਭਰ ਕਰਦਾ, ਉਹਦੇ ਅਕੋਰਡਿੰਗ ਜ਼ਿੰਮੇਵਾਰੀ ਬਣਦੀ ਹੈ।
ਠੀਕ ਹੈ ਜੀ।
ਜੇ ਆਪਾਂ ਮੈਪ ਉਹ ਕਿਸ ਤਰ੍ਹਾਂ ਦਾ ਲੈਣਾ ਚਾਹੁੰਦਾ ਵੀ ਇੱਕ ਤਾਂ ਹੋ ਸਕਦਾ ਇਕੱਲੀ ਫਾਊਂਡੇਸ਼ਨ ਵਗੈਰਾ ਅਤੇ ਐਲੀਵੇਸ਼ਨ ਲੈਣਾ, ਠੀਕ ਹੈ।
ਠੀਕ ਹੈ ਜੀ। ਫਾਊਂਡੇਸ਼ਨ ਵਗੈਰਾ, ਓਕੇ ਸਰ।
ਫਿਰ ਇੱਕ ਹੁੰਦਾ ਵੀ ਮਾਲਕ ਨੇ ਇਹ ਕਹਿੰਦਾ ਵੀ ਇਹ ਤੁਹਾਡੀ ਸਾਰੀ ਸੁਪਰਵਿਜ਼ਨ ਚਾਹੀਦੀ ਹੈ ਸਾਨੂੰ ਨਿਉ ਤੋਂ ਲੈ ਕੇ ਕਲਰ ਤੱਕ।
ਹਾਂਜੀ, ਠੀਕ ਹੈ ਜੀ।
ਉਹਦੇ ਵਿੱਚ ਫਿਰ ਆਰਕੀਟੈਕਟ ਦੀ ਸਾਰੀ ਜ਼ਿੰਮੇਵਾਰੀ ਹੋ ਜਾਂਦੀ ਹੈ।
ਮਤਲਬ ਰਿਕੁਆਇਰਮੈਂਟ ਦੇ ਹਿਸਾਬ ਨਾਲ ਜਿੰਨਾ ਉਹਨਾਂ ਨੇ ਪੇ ਕਰਨਾ, ਜਿਹੜੇ ਹਿਸਾਬ ਨਾਲ ਪੇ ਕਰਨਾ, ਉਸੇ ਹਿਸਾਬ ਨਾਲ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ।
ਉਹਦੇ ਵਿੱਚ ਅਸੀਂ ਹਾਂ ਹਾਂ ਪੇਡ ਦੇ ਹਿਸਾਬ ਨਾਲ ਹੁੰਦਾ ਹੈਗਾ, ਸਾਰੇ ਪੈਕੇਜ ਹੁੰਦੇ ਆ।
ਪੈਕੇਜ ਹੁੰਦੇ ਆ, ਠੀਕ ਹੈ ਜੀ।
ਠੀਕ ਹੈ, ਮੈਪ ਦੇ ਪੈਕੇਜ ਹੁੰਦੇ ਆ, ਜਿਹੜੀਆਂ ਡਰਾਇੰਗਾਂ ਬਣਨਗੀਆਂ ਉਹਨਾਂ ਦੇ ਸਾਰੇ ਪੈਕੇਜ ਹੁੰਦੇ ਆ।
ਜੇਕਰ ਇੰਟੀਰੀਅਰ ਵਗੈਰਾ ਦਾ ਕੰਮ ਕਰਾਉਣਾ ਤਾਂ ਉਹ ਵੀ ਤੁਸੀਂ ਨਕਸ਼ੇ 'ਚ ਅਲੱਗ ਤੋਂ ਹੈ।
ਹਾਂ, ਇੰਟੀਰੀਅਲ ਦਾ ਪੈਕੇਜ ਵੀ ਫਿਰ ਸਾਰਾ ਫੁੱਲ ਪੈਕੇਜ ਹੋ ਜਾਂਦਾ ਕੋਠੀ ਦਾ, A to Z ਦਾ।
ਠੀਕ ਹੈ ਜੀ, ਓਕੇ ਜੀ।
ਉਹਦੇ ਵਿੱਚ ਵੀ ਜ਼ਿੰਮੇਵਾਰੀ ਆਰਕੀਟੈਕਟ ਦੀ ਹੁੰਦੀ ਹੈ, ਸਾਰੀਆਂ ਡਰਾਇੰਗਾਂ ਦੇਣੀਆਂ ਪੈਂਦੀਆਂ ਉਹਨੂੰ।
ਠੀਕ ਠੀਕ ਹੈ ਜੀ, ਠੀਕ
ਅੱਛਾ, ਉਹਦੇ ਵਿਜ਼ਿਟ ਵੀ ਕਰਨਾ ਪੈਂਦਾ ਵੀ ਸਹੀ ਲਗਾ ਰਹੇ ਆ। ਅਤੇ ਇਹਦੇ ਵਿੱਚ ਕਾਰੀਗਰ ਦਾ ਹੋਣਾ ਵੀ ਜ਼ਰੂਰੀ ਹੈ, ਮਾਹਰ ਤਜਰਬੇਕਾਰ ਮਿਸਤਰੀ ਹੈ ਜੋ ਵੀ ਬਣਾ ਰਿਹਾ ਹੈਗਾ ਅਤੇ ਕਾਰਪੈਂਟਰ, ਹਾਂ,
ਠੀਕ ਹੈ ਜੀ। ਤਜਰਬੇਕਾਰ ਵੀ ਮਤਲਬ ਆਰਕੀਟੈਕਟ ਤਜਰਬੇਕਾਰ ਦੇ ਨਾਲ ਨਾਲ ਠੇਕੇਦਾਰ ਦਾ ਤਜਰਬੇਕਾਰ ਹੋਣਾ ਵੀ ਬਹੁਤ ਜ਼ਰੂਰੀ ਹੈ।
ਤਜਰਬੇਦਾਰ ਜ਼ਰੂਰੀ ਹੈ ਠੇਕੇਦਾਰ ਦਾ।
ਠੀਕ ਹੈ ਜੀ। ਉਹਦੇ ਨਾਲ ਮਤਲਬ ਆਪਣੀ ਚੀਜ਼ ਨੂੰ ਤਰਾਸਿਆ ਜਾਂਦਾ ਹੈ, ਚੰਗੀ ਤਰ੍ਹਾਂ ਬਣਾਏ, ਸੋਹਣਾ ਬਣਾਇਆ ਜਾ ਸਕਦਾ ਹੈ।
ਹੋਰ ਵੀ ਸੋਹਣਾ ਬਣਾਇਆ ਜਾ ਸਕਦਾ। ਹਾਂ।
ਤੇ ਇੱਕ ਵੱਡੀ ਗੱਲ ਜੀ ਇਹ ਦੱਸੋ, ਜਿਹੜੇ ਕਿ ਬਿਨਾਂ ਨਕਸ਼ੇ ਤੋਂ ਘਰ ਬਣਾ ਲੈਂਦੇ ਨੇ, ਬਾਅਦ ਦੇ ਵਿੱਚ ਉਹਨਾਂ ਨੂੰ ਥੋੜ੍ਹੀਆਂ ਮੁਸ਼ਕਲਾਂ ਆਉਂਦੀਆਂ ਕਿ ਆਪਾਂ ਆਹ ਇੱਦਾਂ ਨਹੀਂ ਇੱਦਾਂ ਕਰਨਾ ਸੀ, ਇੱਦਾਂ ਨਹੀਂ ਇੱਦਾਂ ਕਰਨਾ ਸੀ, ਕੀ ਇਹ ਉਹਦੇ ਵਿੱਚ ਕਮੀਆਂ ਰਹਿ ਜਾਂਦੀਆਂ ਨੇ ਜੀ ਬਿਨਾਂ ਨਕਸ਼ੇ ਤੋਂ?
ਹੂੰ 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 ਵਾਧੂ ਬਹੁਤ ਕਮੀਆਂ ਮਿਲਦੀਆਂ ਨੇ।
ਅੱਛਾ ਜੀ, ਬਹੁਤ ਕਮੀਆਂ ਮਿਲਦੀਆਂ ਨੇ।
ਹਾਂ, ਪਹਿਲੀ ਗੱਲ ਤਾਂ ਕਈ ਵਾਰੀ ਜਿਵੇਂ ਹੁਣ ਮੰਨ ਲਓ ਕੈਮਰੇ ਦੇਖੋ, ਜਿਹੜੇ ਪੁਰਾਣੇ ਮੰਗਾ ਕੋਈ ਕੈਮਰਾ ਲਗਾ ਰਿਹਾ, ਹਰੇਕ ਦੇ ਤਾਰ ਪੱਟ ਕੇ ਕਿਤੋਂ ਪਲਸਤਰ ਪੱਟਤਾ, ਠੀਕ ਹੈ, ਉਹ ਤੋਂ ਕਰਤਾ, ਦੁਬਾਰਾ ਰਿਪੇਅਰ ਕਰਾਉਣਾ ਪੈਂਦਾ, ਠੀਕ ਹੈ, ਉਹ ਪ੍ਰੋਬਲਮਾਂ ਨਹੀਂ ਆਉਂਦੀਆਂ।
ਠੀਕ ਹੈ ਜੀ ਗੱਲ। ਹਾਂਜੀ। ਤਾਰ ਸਹੀ ਹੈ ਜੀ। ਹਾਂਜੀ। ਦੁਬਾਰਾ ਰਿਪੇਅਰ ਕਰਨਾ ਪੈਂਦਾ, ਰੰਗ ਲਾਇਆ ਜਾਂਦਾ ਹੈ। ਠੀਕ ਹੈ ਜੀ ਗੱਲ।
ਅੱਛਾ, ਮਹਿੰਗੇ ਕਲਰ ਹੁੰਦੇ ਆ, ਉਹ ਲਹਿ ਜਾਂਦੇ ਆ, ਦੁਬਾਰਾ ਉਹਨਾਂ ਦੀ ਰੀਪੇਂਟਿੰਗ ਉਹੋ ਜਿਹੀ ਮੈਚਿੰਗ ਨਹੀਂ ਹੁੰਦੀ।
ਹਾਂਜੀ। ਮੈਚਿੰਗ ਨਹੀਂ ਹੁੰਦੀ ਜੀ, ਨਹੀਂ ਹੁੰਦੀ ਮੈਚਿੰਗ, ਉਦੋਂ ਹੀ ਜੁਆਇੰਟ ਬਣਿਆ ਜਾਂਦਾ, ਪਤਾ ਲੱਗ ਜਾਂਦਾ ਉਹਦਾ।
ਹਾਂ, ਜੁਆਇੰਟ ਬਣ। ਇਸ ਤਰ੍ਹਾਂ ਹੀ ਏਸੀ ਹੈ, ਏਸੀ ਦੇ ਪੁਆਇੰਟ ਬਾਅਦ 'ਚ ਅਗਲਾ ਚੀਰੀ ਮਾਰਨੀ ਜਾਂ ਉਸ ਤੋਂ ਬਾਅਦ ਉਹਦੇ ਵਿੱਚ ਹੋਲ ਕਰਦੇ ਆ ਛੱਤ ਦੇ ਵਿੱਚ, ਉਹ ਬਾਅਦ ਦੇ ਵਿੱਚ ਪ੍ਰੋਬਲਮ ਆ, ਲੀਕੇਜ ਵਗੈਰਾ ਚੱਲਦੀ ਹੈ।
ਹਾਂਜੀ ਹਾਂਜੀ, ਸਹੀ ਹੈ ਜੀ, ਸਹੀ। ਲੀਕੇਜ ਵਗੈਰਾ ਦੀ ਪ੍ਰੋਬਲਮ ਆ ਜਾਂਦੀ ਹੈ।
ਇਹੋ ਜਿਹੀਆਂ ਪ੍ਰੋਬਲਮ ਆਉਂਦੀਆਂ ਰਹਿੰਦੀਆਂ ਨੇ।
ਠੀਕ ਹੈ ਜੀ, ਠੀਕ ਹੈ। ਬਾਈ ਜੀ, ਇਹ ਵਾਸਤੂ ਸ਼ਾਸਤਰ ਕੀ ਚੀਜ਼ ਹੈ ਜੀ?
ਵਾਸਤੂ ਦਾ ਵਿੱਚ ਪਤਾ ਕੀ ਹੈ, ਇਹਦੇ ਨਾਲ ਇਹ ਕੋਈ ਐਂ ਤਾਂ ਹੈ ਨਹੀਂ ਕੋਈ ਆਪਾਂ ਕਹਿ ਦਈਏ ਵੀ ਧਾਗਾ ਤਵੀਤ ਨੇ, ਹੈ ਨਾ।
ਠੀਕ ਹੈ ਜੀ, ਓਕੇ ਜੀ।
ਇਹਦੇ 'ਚ ਮੰਨਣਾ, ਇਹਦੇ 'ਚ ਮਨੁੱਖੀ ਦੇ ਜਿਹੜੇ ਸਰੀਰਕ ਪ੍ਰਭਾਵ ਆ ਉਹਨਾਂ 'ਤੇ ਆਰਥਿਕ ਪ੍ਰਭਾਵ ਪੈਂਦੇ ਆ।
ਹਾਂਜੀ। ਆਰਥਿਕ ਪ੍ਰਭਾਵ ਪੈਂਦਾ ਹੈ, ਮਤਲਬ ਟੈਕਨੀਕਲ ਗੱਲਾਂ ਨੇ ਜੀ।
ਜਿਸ ਤਰ੍ਹਾਂ ਹਾਂ, ਟੈਕਨੀਕਲ ਗੱਲਾਂ। ਮੰਨ ਲਓ ਹੁਣ ਜਿਸ ਤਰ੍ਹਾਂ ਛਿਪਦੇ ਦੇ ਵਿੱਚ ਕੋਠੀ ਦਾ ਫੇਸ ਆ ਗਿਆ, ਉਹ ਤਾਂ ਆਟੋਮੈਟਿਕ ਹੀ ਆ ਸਾਰਿਆਂ ਨੂੰ ਵੀ ਇਹਦੇ ਵਿੱਚ ਧੁੱਪ ਜਾਣੀ ਹੈ, ਸ਼ਾਮ ਨੂੰ 7 ਵਜੇ ਤੱਕ ਧੁੱਪ ਜਾਈ ਜਾਣੀ ਹੈ, ਕੋਠੀ ਗਰਮ ਹੋਣੀ ਹੈ, ਗਰਮ ਏਸੀਆਂ ਨੇ ਕੰਮ ਨਹੀਂ ਕਰਨਾ ਬਸ।
ਵਹਿਮ ਤਾਂ। ਹਾਂਜੀ, ਓਕੇ। ਉਹ ਧੁੱਪ ਜਾਣੀ ਹੈ। ਠੀਕ ਹੈ ਜੀ, ਠੀਕ ਹੈ ਜੀ। ਗਰਮ ਹੋਣੀ ਹੈ, ਕੰਮ ਨਹੀਂ ਕਰਨਾ।
ਅਤੇ ਇਸੇ ਤਰ੍ਹਾਂ ਹੀ ਬਸ ਵਾਸਤੂ ਹੈ, ਨੌਰਥ ਅਤੇ ਈਸਟ ਦੇ ਵਿੱਚ ਫੇਸਿੰਗ ਹੋਊਗੀ ਤਾਂ ਈਸਟ ਦੇ ਵਿੱਚ 11-12 ਵਜੇ ਤੱਕ ਠੰਡੀ ਰਹਿੰਦੀ ਹੈ ਧੁੱਪ, ਠੀਕ ਹੈ, ਬਾਅਦ ਦੇ ਵਿੱਚ ਬੈਕ ਸਾਈਡ ਚਲੀ ਜਾਂਦੀ ਹੈ, ਉਹ ਨੋਰਮਲੀ ਕੋਠੀ ਠੰਡੀ ਰਹਿਣੀ ਹੈ।
ਜੀ। ਹਾਂਜੀ। ਠੀਕ ਹੈ ਜੀ, ਓਕੇ। ਹਾਂਜੀ।
ਕੁਛ ਕੁ ਇਹ ਹੋ ਜਾਂਦਾ।
ਠੀਕ ਹੈ ਜੀ।
ਅਤੇ ਜਿਹੜੇ ਵਾਸਤੂ ਜਿਵੇਂ ਕਿਚਨ ਅਤੇ ਬਾਥਰੂਮ ਵਗੈਰਾ ਨੇ, ਉਹ ਸਹੀ ਦਿਸ਼ਾ 'ਚ ਨਾ ਹੋਣਾ ਤਾਂ ਉਹ ਬੰਦੇ ਦੇ ਆਰਥਿਕ ਪ੍ਰਭਾਵਾਂ 'ਤੇ ਜਿਵੇਂ ਕੋਈ ਮਨੀ ਦੀਆਂ ਪ੍ਰੋਬਲਮਾਂ, ਬਿਮਾਰੀਆਂ ਦੀਆਂ ਪ੍ਰੋਬਲਮਾਂ ਚੱਲਦੀਆਂ, ਇਹ ਉਹਨਾਂ ਵਾਸਤੇ ਸਿਹਤ ਪੱਖੋਂ ਹਾਨੀਕਾਰਕ ਹੋ ਜਾਂਦਾ।
ਹਾਂਜੀ। ਮਨੀ ਦੀਆਂ ਪ੍ਰੋਬਲਮ, ਠੀਕ ਹੈ ਜੀ, ਠੀਕ ਹੈ। ਮਤਲਬ ਸਿਹਤ ਪੱਖੀ, ਸਿਹਤ ਪੱਖੋਂ, ਠੀਕ ਹੈ, ਠੀਕ ਹੈ।
ਇਸ ਕਰਕੇ
ਕੀ ਇਹ ਤੁਸੀਂ ਰਿਕੁਆਇਰਮੈਂਟ ਦੇ ਹਿਸਾਬ ਨਾਲ ਹੀ ਵਾਸਤੂ ਸ਼ਾਸਤਰ 'ਚ ਕੰਮ ਕਰਦੇ ਹੋ ਲੋਕਾਂ ਦਾ ਡਿਜ਼ਾਈਨ ਦਾ, ਜਾਂ ਆਪਣੇ ਆਪ ਹੀ ਮਤਲਬ ਇਹ ਗੱਲ ਦਾ ਧਿਆਨ ਰੱਖਦੇ ਹੋ ਜੀ ਤੁਸੀਂ?
ਇਹ ਅਸੀਂ ਕਸਟਮਰ ਨੂੰ ਪੁੱਛ ਵੀ ਲੈਂਦੇ ਹਾਂ, ਦੇਖੋ ਚੋਇਸ ਵੀ ਤੁਹਾਡਾ ਵਾਸਤੂ 'ਚ ਕਰਨਾ ਨਕਸ਼ਾ ਵਾਸਤੂ ਸ਼ਾਸਤਰ ਦੇ ਨਾਲ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਅਗਰ ਜੇ ਕੋਈ ਨਹੀਂ ਵੀ ਕਹਿੰਦਾ ਤਾਂ ਅਸੀਂ ਫਿਰ ਵੀ ਧਿਆਨ ਰੱਖਦੇ ਹਾਂ ਇਹਨਾਂ ਚੀਜ਼ਾਂ ਦਾ।
ਠੀਕ ਹੈ ਜੀ, ਮਤਲਬ ਭਲਾ ਹੋਵੇ ਕਿਸੇ ਦਾ।
ਜਿਹਦਾ ਵੀ ਮਕਾਨ ਨਵੇਂ ਸਿਰੋਂ ਬਣਦਾ, ਉਹਦਾ ਅਸੀਂ ਪਹਿਲਾਂ ਹੀ ਕਿਚਨ, ਬਾਥਰੂਮ ਵਗੈਰਾ ਨੂੰ ਤਾਂ ਧਿਆਨ 'ਚ ਰੱਖ ਕੇ ਹੀ ਚੱਲਦੇ ਹਾਂ ਪੱਕਾ।
ਠੀਕ ਹੈ ਜੀ। ਸੋ ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਤੁਹਾਡੇ ਕੰਮ ਦੀਆਂ ਗੱਲਾਂ ਆਪਾਂ ਪੁੱਛੀਆਂ ਬਾਈ ਨੂੰ, ਜਿੰਨੀ ਜਾਣਕਾਰੀ ਸੀ ਤੁਹਾਡੇ ਲਈ ਸਾਂਝੀ ਕੀਤੀ ਦੋਸਤੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।